ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ Manpreet Dhaliwal। ਲਓ ਜੀ, ਅੱਜ ਅਸੀਂ ਪਹੁੰਚ ਚੁੱਕੇ ਹਾਂ ਪਿੰਡ Latala ਚਰਨਜੀਤ ਦੀ ਹੁੰਨਾ ਦੀ ਦੁਕਾਨ ਤੇ, ਜਿੱਥੇ ਕਿ ਬਹੁਤ ਹੀ ਘੈਂਟ ਘੈਂਟ ਅਤੇ ਬਹੁਤ ਹੀ ਸੋਹਣੇ ਪਟਾਕੇ ਮਿਲਦੇ ਹਨ, ਜਿਵੇਂ ਕਿ ਅਨਾਰ, ਝਗਰੀਆਂ ਅਤੇ ਹੋਰ ਬਹੁਤ ਘੈਂਟ ਘੈਂਟ ਜਵਾਕਾਂ ਦੇ ਚਲਾਉਣ ਵਾਸਤੇ ਪਟਾਕੇ ਮਿਲਦੇ ਹਨ। ਤੇ ਮੇਰੀ ਸਾਰੇ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇੱਕ ਵਾਰ ਤੁਸੀਂ ਹੇਠ ਦਿੱਤੇ ਨੰਬਰਾਂ ਤੇ ਜ਼ਰੂਰ ਸੰਪਰਕ ਕਰੋ। ਜਿਵੇਂ ਕਿ ਆਪਣੇ ਘਰਾਂ ਦੀ ਸਜਾਵਟ ਲਈ ਬਹੁਤ ਹੀ ਘੈਂਟ ਘੈਂਟ ਸਮਾਨ ਵੀ ਇੱਥੋਂ ਮਿਲਦਾ ਹੈ, ਜਿਵੇਂ ਘਰਾਂ ਵਿੱਚ ਬਣਾਉਣ ਵਾਸਤੇ ਰੰਗੋਲੀ ਦੇ ਕਲਰ ਵੀ ਬਹੁਤ ਘੈਂਟ ਘੈਂਟ ਆਪਣੇ ਭਰਾ ਦੀ ਦੁਕਾਨ ਤੋਂ ਹੀ ਮਿਲਦੇ ਹਨ ਅਤੇ ਘਰਾਂ ਦੀਆਂ ਸਜਾਵਟ ਲਈ ਫੁੱਲਾਂ ਲਈ ਲੜੀਆਂ ਅਤੇ ਹੋਰ ਵੀ ਬਹੁਤ ਘੈਂਟ ਘੈਂਟ ਆਪਣੇ ਭਰਾ ਦੀ ਦੁਕਾਨ ਤੋਂ ਮਿਲਦਾ ਹੈ। ਜਿਵੇਂ ਆਪਣੇ ਘਰਾਂ ਵਿੱਚ ਲਾਉਣ ਵਾਲੇ ਦੀਵੇ ਅਤੇ ਹੋਰ ਵੀ ਆਪਣੇ ਗੁਰੂਆਂ ਪੀਰਾਂ ਦੀਆਂ ਫੋਟੋਆਂ ਵੀ ਆਪਣੇ ਭਰਾ ਦੀ ਦੁਕਾਨ ਤੋਂ ਮਿਲਦੀਆਂ ਹਨ ਤੇ ਆਪਣੇ ਘਰਾਂ ਵਿੱਚ ਲਾਉਣ ਵਾਲੇ ਦੀਵੇ ਅਤੇ ਬੱਚਿਆਂ ਦੇ ਪੈਸੇ ਪਾਉਣ ਵਾਲੇ ਗੱਲੇ ਵੀ ਇੱਥੋਂ ਮਿਲਦੇ ਹਨ। ਤੇ ਜੇਕਰ ਇਹ ਵੀਡੀਓ ਵਧੀਆ ਲੱਗੀ ਤਾਂ ਚਲਦੀ ਚਲਦੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਮੈਂ ਤੁਹਾਡਾ ਆਪਣਾ Manpreet Dhaliwal। Thanks, ਧੰਨਵਾਦ।